ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ?
ਉਮੀਦ ਕਰਨੇ ਆ ਸਾਰੇ ਦੋਸਤ, ਵੀਰ, ਭਰਾ ਠੀਕ ਠਾਕ ਹੋਣ। ਜ਼ਕਰੀਆ, ਆਪਾਂ ਹਮੇਸ਼ਾ ਸੁਣਿਆ ਕਿ ਜਿਹੜੇ ਸਿੱਖ ਲੋਕ ਨੇ ਜਾਂ ਸਿੱਖੀਜ਼ਮ ਹੈ, ਉਹ ਮੂਰਤੀ ਪੂਜਾ ਨਹੀਂ ਕਰਦਾ, ਮਤਲਬ ਕਿ ਉਹਦਾ ਇੱਕ ਓੰਕਾਰ ਤੇ ਇੱਕ ਰੱਬ ਤੇ ਯਕੀਨ,
ਬਿਲਕੁਲ। ਇੱਕ ਇਸਲਾਮ ਧਰਮ ਤੇ ਇੱਕ ਇੱਕ ਸਿੱਖੀਜ਼ਮ, ਇਹਦੇ 'ਚ ਤੁਸੀਂ ਦੇਖੋਗੇ ਕਿ ਇਸ ਚੀਜ਼ ਨੂੰ ਬਹੁਤ ਗਲਤ ਕਿਹਾ ਜਾਂਦਾ।
ਇੱਕ ਸਿੱਖੀਜ਼ਮ। ਲੇਕਿਨ ਹਾਂਜੀ, ਲੇਕਿਨ ਅੱਜ ਦੀ ਵੀਡੀਓ ਦੇ ਵਿੱਚ ਇਹ ਵੇ ਕਿ ਜਿਹੜਾ ਬਾਈ ਰਣਜੀਤ ਸਿੰਘ ਢੱਡਰੀਆਂਵਾਲੇ ਨਾ, ਉਹ ਕਹਿ ਰਹੇ ਕਿ ਅਸੀਂ ਮੂਰਤੀ ਪੂਜਾ ਕਰਨੇ ਉਹ ਇਸ ਤਰ੍ਹਾਂ ਕਿਹਾ ਗਿਆ ਵੀਡੀਓ ਦੇ ਸਟਾਰਟ ਤੇ, ਤੇ ਮੈਂ ਵੀਡੀਓ ਥੋੜ੍ਹੀ ਜਿਹੀ ਸੁਣੀ ਸੀ ਤੇ ਮੈਂ ਕਿਹਾ ਚਲੋ ਦੋਸਤਾਂ ਨਾਲ ਸ਼ੇਅਰ ਕਰਨੇ ਆ।
ਨਹੀਂ। ਅੱਛਾ, ਵਾਕਈ
ਬਾਕੀ ਆਪਾਂ ਵੀਡੀਓ ਦੇ ਵਿੱਚ ਉਹ ਇਹ ਗੱਲ ਕਿਉਂ ਕਰ ਰਹੇ ਨੇ, ਉਹ ਵੀਡੀਓ 'ਚ ਜਾਣਦੇ ਹਾਂ। ਉਸ ਤੋਂ ਬਾਅਦ ਅਸੀਂ ਆਪਣੇ ਵੀ ਵਿਚਾਰ ਤੁਹਾਡੇ ਦੋਸਤਾਂ ਨਾਲ ਸ਼ੇਅਰ ਕਰਾਂਗੇ ਤੇ ਉਮੀਦ ਹੈ ਕਿ ਤੁਸੀਂ ਸਾਡੇ ਨਾਲ ਵੀਡੀਓ ਦੇ ਐਂਡ ਤੱਕ ਜੁੜੇ ਰਹੋਗੇ।
ਇਹ ਪਟਾ ਚੜ੍ਹ ਜਾਂਦਾ ਔਰ ਸਾਡਾ ਮਾਈਂਡ ਵੀ ਨਾਲ ਹੀ ਚੱਲ ਪੈਂਦਾ। ਜਿਹੜੇ ਸਾਡੇ ਦਿਮਾਗ ਦੇ ਸੈੱਲ ਹੁੰਦੇ ਆ, ਇਹ ਕਾਪੀ ਕਰਦੇ ਆ। ਜਦੋਂ ਸਾਰੇ ਇਦਾਂ ਮਾਹੌਲ ਬਣ ਜੇ, ਵਾਹਿਗੁਰੂ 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 ਵਾਹਿਗੁਰੂ, ਫਿਰ ਸਾਰੇ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ। ਜਿਹੜਾ ਨਹੀਂ ਵੀ ਬੋਲਦਾ ਉਹਨੇ ਥੋੜੇ ਕੁ ਚਿਰ ਬਾਅਦ ਆਪੇ ਹੀ ਬੋਲਣ ਲੱਗ ਜਾਣਾ। ਇੱਕ ਰਸ, ਇੱਕ ਰਸ, ਇੱਕ ਰਸ। ਸੋ ਬੜਾ ਆਨੰਦ ਬਣਿਆ ਸੀ, ਮਨ ਤੇ ਕਰਦਾ ਸੀ ਕਿ ਆਪਾਂ ਕੀਰਤਨ ਹੀ ਕਰੀ ਚੱਲੀਏ, ਪਰ ਹੁਣ ਆ ਵੀ ਆਨੰਦ ਹੈ। ਚਲੋ ਇਤਿਹਾਸ ਥੋੜਾ ਜਿਹਾ ਉਹ ਜਦੋਂ ਨਾਲ ਨਾਲ ਚੱਲਦਾ ਹੈ ਤੇ ਉਹ ਫਿਰ ਸਾਹਮਣੇ ਇੱਕ ਫਿਲਮ ਚੱਲਦੀ ਹੈ, ਜਿਵੇਂ ਪਿਕਚਰ ਆਉਂਦੀ ਹੈ ਉਵੇਂ ਬਣਦੀ ਹੈ। ਦਿਮਾਗ ਦੇ ਵਿੱਚ ਸਾਡੇ ਚਿੱਤਰ ਬਣਦੇ ਹਨ। ਸਿੱਖਾਂ ਦੇ ਵਿੱਚ ਬਹੁਤ ਸਾਰੇ ਸੱਜਣ ਕਹਿੰਦੇ ਆ ਮੂਰਤੀ ਪੂਜਾ ਹੈ ਨਹੀਂ, ਮੂਰਤੀ ਪੂਜਾ। ਗੁਰਮੁਖੋ, ਮੂਰਤੀ ਦੀ ਪੂਜਾ ਤੇ ਸਿੱਖਾਂ ਦੇ ਵਿੱਚ ਹੈ ਨਹੀਂ, ਪਰ ਦਿਮਾਗਾਂ ਦੇ ਵਿੱਚ ਬਣਦੀ ਪਾਤਸ਼ਾਹ ਦੀ ਮੂਰਤੀ ਹੋਈ ਹੁੰਦੀ ਹੈ, ਪਿਕਚਰ ਹੀ ਬਣਦੀ ਹੈ, ਤਸਵੀਰ ਬਣਦੀ ਹੈ। ਉਹਨਾਂ ਦੇ ਸਰੀਰ ਨੂੰ ਆਪਾਂ ਵੇਖਦੇ ਹੁੰਦੇ, ਉਹ ਇਤਿਹਾਸ ਚੱਲਦਾ ਹੁੰਦਾ। ਕੋਈ ਕਲਗੀਆਂ ਵਾਲੇ ਪਾਤਸ਼ਾਹ ਨੂੰ ਕਿਵੇਂ ਕਲਪਨਾ ਕਰ ਰਿਹਾ ਹੁੰਦਾ ਹੈ, ਸੰਕਲਪ ਸ਼ਕਤੀ ਹੈ ਨਾ ਸਾਡੀ, ਵਿਜ਼ੂਅਲਾਈਜੇਸ਼ਨ, ਇਮੇਜੀਨੇਸ਼ਨ ਬ੍ਰੇਨ ਵਿੱਚ ਬਣਦੀ ਹੈ, ਇਮੇਜ ਬਣਦੀ ਹੈ, ਇਮੇਜ, ਪਿਕਚਰ। ਇਮੇਜ ਕੱਲੀ ਫੋਟੋ ਨੂੰ ਨਹੀਂ ਕਹਿੰਦੇ, ਇਮੇਜ ਦਿਮਾਗ 'ਚ ਵੀ ਬਣਦੀ। ਅਸੀਂ ਕਈ ਵਾਰੀ ਕਹਿੰਦੇ ਹਾਂ ਤੂੰ ਮੇਰੀ ਇਮੇਜ ਖਰਾਬ ਕਰਤੀ। ਫੋਟੋਆਂ ਕੱਲੀਆਂ ਪੇਪਰਾਂ ਤੇ ਨਹੀਂ ਬਣਦੀਆਂ, ਤਸਵੀਰਾਂ ਸਿਰਫ ਫਰੇਮ ਵਿੱਚ ਨਹੀਂ ਜੜੀਆਂ ਜਾਂਦੀਆਂ, ਤਸਵੀਰਾਂ ਪਿਕਚਰਾਂ ਦਿਮਾਗਾਂ ਦੇ ਵਿੱਚ ਬਣਾਉਂਦੇ ਆ। ਇਲਾਕੇ ਦੇ ਵਿੱਚ ਮੇਰੀ ਇਮੇਜ ਬਣੀ ਹੈ, ਮਤਲਬ ਮੇਰੀ ਫੋਟੋ ਪਿਕਚਰ ਕਿਵੇਂ ਦੀ ਹੈ ਲੋਕਾਂ ਦੇ ਦਿਮਾਗਾਂ 'ਚ। ਸਮਝਦੇ ਗੱਲ? ਹਰ ਬੰਦੇ ਦੀ ਇੱਕ ਇਮੇਜ ਹੁੰਦੀ ਹੈ, ਇੱਕ ਪਿਕਚਰ ਹੁੰਦੀ ਹੈ।
ਹੁਣ ਇੱਕ ਮੈਂ ਤੁਹਾਡੇ ਸਾਹਮਣੇ ਬੈਠਾ, ਇੱਕ ਮੇਰੇ ਮੈਂ ਸਾਹਮਣੇ ਬੈਠਾ, ਪਰ ਤੁਹਾਡੇ ਸਾਰਿਆਂ ਦੇ ਦਿਮਾਗਾਂ ਵਿੱਚ ਮੇਰੀ ਇੱਕ ਇਮੇਜ ਹੈ। ਕਿਸੇ ਦੇ ਦਿਮਾਗ ਵਿੱਚ ਚੰਗੀ, ਕਿਸੇ ਦੇ ਦਿਮਾਗ ਵਿੱਚ ਮਾੜੀ, ਕਿਸੇ ਦੇ ਦਿਮਾਗ ਵਿੱਚ ਵਧੀਆ, ਕਿਸੇ ਦੇ ਦਿਮਾਗ ਵਿੱਚ ਘਟੀਆ। ਠੀਕ ਹੈ ਜੀ ਗੱਲ? ਇਹ ਇਮੇਜ ਹੁੰਦੀ ਹੈ, ਇਹ ਪਿਕਚਰ ਹੁੰਦੀ ਹੈ। ਹੁਣ ਸਿੱਖਾਂ ਦੇ ਵਿੱਚ ਫੋਟੋ ਦੀ ਪੂਜਾ ਤੇ ਹੈ ਨਹੀਂ, ਮੂਰਤੀ ਪੂਜਾ ਹੈ ਨਹੀਂ, ਪਰ ਸੱਚ ਇਹ ਹੈ ਇਮੇਜ ਦਿਮਾਗ ਦੇ ਵਿੱਚ ਤੇ ਗੁਰੂ ਨਾਨਕ ਦੀ ਵੀ ਬਣਦੀ ਹੈ, ਗੁਰੂ ਗੋਬਿੰਦ ਸਿੰਘ ਦੀ ਵੀ। ਜਦੋਂ ਸਾਹਿਬਜ਼ਾਦਿਆਂ ਦੀ ਗੱਲ ਚੱਲਦੀ, ਸਾਡੇ ਦਿਮਾਗ 'ਚੋਂ ਪਿਕਚਰ ਬਣਦੀ ਹੈ। ਦਿਮਾਗ ਪਿਕਚਰਾਂ ਨਾਲ ਸੋਚਦਾ ਹੈ, ਦਿਮਾਗ ਫੋਟੋਆਂ ਨਾਲ ਸੋਚਦਾ ਹੈ। ਇਹ ਪਿਕਚਰ ਬਣਾਉਂਦਾ ਹਰ ਚੀਜ਼ ਦੀ, ਇਹ ਪਿਕਚਰਾਂ ਦੇ ਨਾਲ ਹੀ ਸੇਵ ਕਰਦਾ ਕਿਸੇ ਦੀ ਪਰਸਨੈਲਿਟੀ ਨੂੰ। ਉਹ ਇਦਾਂ ਦਾ ਹੋਵੇਗਾ, ਇਦਾਂ ਦਾ ਹੋਵੇਗਾ, ਇਹ ਫਿਰ ਉਦਾਂ ਦੀ ਪਿਕਚਰ ਬਣਾ ਕੇ ਫਿਰ ਸੇਵ ਕਰ ਲੈਂਦਾ। ਇਸਲਾਮ ਧਰਮ ਦੇ ਵਿੱਚ ਮੁਹੰਮਦ ਸਾਹਿਬ ਦੀ ਪਿਕਚਰ ਹੈ ਨਹੀਂ, ਪਰ ਉਹ ਵੀ ਪੁੱਛਦੇ ਨੇ ਕੱਦ ਕਿੱਡਾ ਸੀ, ਰੰਗ ਕਿੱਦਾਂ ਦਾ ਸੀ, ਨੱਕ ਕਿੱਦਾਂ ਦਾ ਸੀ, ਮੱਥਾ ਕਿੱਦਾਂ ਦਾ ਸੀ ਮੁਹੰਮਦ ਸਾਹਿਬ ਦਾ, ਸੋਹਣੇ ਕਿੰਨੇ ਕੁ ਸੀ, ਆਵਾਜ਼ ਕਿੱਦਾਂ ਦੀ ਸੀ। ਫਿਰ ਮੌਲਵੀ ਦੱਸਦੇ ਐ ਇਹੇ ਜੇ ਸੀ, ਇਹੇ ਜੇ ਸੀ, ਇਹੇ ਜੇ ਸੀ। ਫਿਰ ਕੀ ਹੁੰਦਾ ਹੈ, ਜਿਹੜੇ ਉਹਨਾਂ ਦੇ ਸੇਵਕ ਨੇ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ, ਉਹ ਫਿਰ ਆਪਣੇ ਆਪਣੇ, ਇੱਧਰ ਸੁਣੋ, ਆਪਣੇ ਆਪਣੇ ਦਿਮਾਗਾਂ ਵਿੱਚ ਸੁਣ ਕੇ ਮੁਹੰਮਦ ਸਾਹਿਬ ਦੀ ਪਿਕਚਰ ਬਣਾਉਂਦੇ ਐ। ਪਿਕਚਰ ਮੁਹੰਮਦ ਸਾਹਿਬ ਦੀ ਦੁਨੀਆ 'ਚ ਕੋਈ ਵੀ ਨਹੀਂ, ਪਰ ਦਿਮਾਗਾਂ 'ਚ ਪਿਕਚਰ ਸਾਰਿਆਂ ਦੇ ਹੈਗੀ ਹੈ ਵੀ ਇਹੇ ਜਿਹੇ ਸੀ, ਦਿਮਾਗ 'ਚ ਬਣਦੀ ਪਿਕਚਰ। ਹੁਣ ਅੱਗੇ ਆ ਜਾਓ, ਇੱਕ ਚਿੱਤਰਕਾਰ ਹੁੰਦਾ ਹੈ ਜਿਹੜਾ ਤਸਵੀਰ ਬਣਾਉਂਦਾ ਹੈ, ਇਮੇਜ ਬਣਾਉਂਦਾ ਹੈ, ਬੁਰਸ਼ ਦੇ ਨਾਲ ਪੇਂਟ ਪੇਂਟਿੰਗ ਕਰਦਾ ਹੈ, ਪੇਂਟ ਦੇ ਨਾਲ ਉਹ ਪਿਕਚਰ ਬਣਾਉਂਦਾ ਹੈ। ਇਸੇ ਤਰ੍ਹਾਂ ਜਿਹੜੇ ਲਖਾਰੀ ਹੁੰਦੇ ਐ ਸੱਜਣੋ, ਗੁਰਮੁਖੋ ਪਿਆਰਿਓ, ਲਖਾਰੀ ਵੀ ਗੁਰੂ ਸਾਹਿਬ ਦੀ ਇਮੇਜ ਸੰਗਤਾਂ ਦੇ ਦਿਮਾਗ ਵਿੱਚ ਬਣਾਉਂਦੇ ਐ। ਤੇ ਜਿਹੜੇ ਅਸੀਂ ਲੋਕ ਵੀ ਹੁੰਨੇ ਆ, ਅਸੀਂ ਜਿਹੜੇ ਅਸੀਂ ਵੀ ਹੁੰਨੇ ਆ ਪ੍ਰਚਾਰਕ ਲੋਕ, ਪ੍ਰਚਾਰਕ ਵੀ ਪਾਤਸ਼ਾਹਾਂ ਦੀ ਇਮੇਜ ਲੋਕਾਂ ਦੇ ਦਿਮਾਗਾਂ 'ਚ ਬਣਾਉਂਦੇ ਆ।
ਐਦਾਂ ਨਹੀਂ ਬਣਾਉਂਦੇ ਪਿਕਚਰ, ਪੇਂਟ ਪੇਂਟਿੰਗ ਨਹੀਂ ਬਣਾਉਂਦੇ, ਪਰ ਬਣਾਉਂਦੇ ਪਿਕਚਰ ਹੀ ਹੈ। ਇਹ ਸਿਕਿਉਰਿਟੀ ਵਾਲਾ ਤੁਹਾਨੂੰ ਬੇਨਤੀ ਹੈ, ਮਾੜਾ ਜਿਹਾ ਨਾ ਬਾਹਰਲੇ ਪਾਸੇ ਬੋਲਦੇ ਆ ਕੰਧ ਦੇ ਨਾਲ ਨਾਲ, ਬੇਨਤੀ ਮਾੜਾ ਜਿਹਾ ਕਰਿਓ ਬਾਹਰਲੇ ਪਾਸੇ ਜਾ ਕੇ, ਉਹਨਾਂ ਦੀ ਆਵਾਜ਼ ਫਿਰ ਅੰਦਰ ਆਉਂਦੀ ਹੈ। ਇੱਧਰ ਸੁਣਿਓ ਜੀ ਗੁਰਮੁਖੋ, ਸੁਣੋ ਧਿਆਨ ਨਾਲ, ਜਰਾ ਸੁਣਨਾ ਪੈਣਾ ਜੇ ਇਹ ਤੁਸੀਂ ਗੱਲ ਸਮਝ ਸਕੋ, ਇਹ ਬੇਨਤੀ ਨੂੰ ਸਮਝਿਓ। ਪ੍ਰਚਾਰਕਾਂ ਨੇ ਪਾਤਸ਼ਾਹਾਂ ਦੀ ਇਮੇਜ ਬਣਾਉਣੀ ਹੁੰਦੀ ਹੈ ਦਿਮਾਗ 'ਚ। ਪਿਆਰ ਵਾਲੀ ਪਿਕਚਰ ਬਣਾ ਦਿਓ, ਪਾਤਸ਼ਾਹ ਗਲਵੱਕੜੀਆਂ ਪਾਉਂਦੇ ਨੇ ਸਿੱਖਾਂ ਨੂੰ, ਤੇ ਚਾਹੇ ਐਂ ਬਣਾ ਦਿਓ ਵੀ ਕੜਾਹੇ ਗਰਮ ਕਰ ਕਰਕੇ ਤੇਲ ਦੇ ਕੜਾਹਿਆਂ ਦੇ ਵਿੱਚ ਸਿੱਟਦੇ ਨੇ ਮਸੰਦਾਂ ਨੂੰ। ਪਾਤਸ਼ਾਹ ਦੀ ਪਿਕਚਰ ਹੁਣ ਹੋਰ ਤਰ੍ਹਾਂ ਦੀ ਬਣ ਰਹੀ ਹੈ ਵੀ ਪਾਤਸ਼ਾਹ ਖੜੇ ਐ, ਬੰਦੇ ਕੜਾਹਿਆਂ 'ਚ ਪਾ ਪਾ ਕੇ ਸਿੱਟੇ ਜਾ ਰਹੇ ਆ ਤੇ ਵੇਖ ਰਹੇ ਆ ਗੁਰੂ ਸਾਹਿਬ। ਤੇ ਚਾਹੇ ਐਂ ਕਰ ਦਿਓ, ਮਹਾਰਾਜ ਮਾਫ ਕਰ ਦਿਓ, ਸਤਿਗੁਰਾਂ ਨੇ ਗਲਵੱਕੜੀ 'ਚ ਲੈ ਲਿਆ, ਜੱਫੀ ਪਾ ਲਈ। ਇਹ ਪਿਆਰ ਦੀ ਪਿਕਚਰ ਹੈ। ਮੇਰਾ ਮੰਨਣਾ ਹੈ ਪ੍ਰਚਾਰਕਾਂ ਨੂੰ ਵੀ ਤੇ ਚਿੱਤਰਕਾਰਾਂ ਨੂੰ ਵੀ ਕਲਗੀਆਂ ਵਾਲੇ ਪਾਤਸ਼ਾਹ ਦੀ ਪਿਆਰ ਦੀ ਹੀ ਪਿਕਚਰ ਬਣਾਉਣੀ ਚਾਹੀਦੀ ਹੈ, ਕਿਉਂਕਿ ਅੱਜ ਸਿੱਖ ਕੌਮ ਨੂੰ ਸਭ ਤੋਂ ਵੱਧ ਪਿਆਰ ਦੀ ਲੋੜ ਹੈ। ਜੇ ਕਲਗੀਆਂ ਵਾਲੇ ਪਾਤਸ਼ਾਹ ਦੀ ਪਿਆਰ ਦੀ ਪਿਕਚਰ ਬਣੇਗੀ, ਅਸੀਂ ਵੀ ਪਿਆਰ ਕਰਨਾ ਸਿੱਖਾਂਗੇ, ਅਸੀਂ ਵੀ ਗਲਵੱਕੜੀਆਂ ਪਾਉਣੀਆਂ ਸਿੱਖਾਂਗੇ। ਨਫ਼ਰਤ ਸਾਡੇ ਦਿਮਾਗਾਂ ਚੋਂ ਨਿਕਲੇ, ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਮੈਨੂੰ ਚਿੱਤਰਕਾਰ ਮਿਲੇ ਪਿੱਛੇ ਜੇ, ਕਹਿੰਦੇ ਗੁਰੂ ਸਾਹਿਬ ਦੀ ਫੋਟੋ ਬਣਵਾਣੀ। ਮੈਂ ਕਿਹਾ ਬਣਵਾਣੀ ਹੈ, ਪਾਤਸ਼ਾਹ ਦੀ ਇਦਾਂ ਦੀ ਤਸਵੀਰ ਬਣਾ ਵੀ ਕਲਗੀਆਂ ਵਾਲੇ ਪਾਤਸ਼ਾਹ ਖੜੇ ਹੋਣ, ਇੱਥੇ ਇੱਕ ਇੱਥੇ ਇੱਕ ਉਹਨਾਂ ਦੇ ਗਰਦਨ ਦੇ ਨੇੜੇ, ਦਾੜ੍ਹੀ ਦੇ ਨੇੜੇ ਇੱਕ ਸਿੱਖ ਦਾ ਗਲ ਹੋਵੇ ਤੇ ਗਲਵੱਕੜੀ ਪਾ ਕੇ ਏਦਾਂ ਖੜੇ ਹੋਣ। ਮੈਨੂੰ ਏਦਾਂ ਦੀ ਤਸਵੀਰ ਬਣਾ ਕੇ ਦੇ, ਉਹ ਜੱਫੀ ਪਾ ਰਹੇ ਹੋਣ ਕਿਸੇ ਸਿੱਖ ਨੂੰ। ਅਸੀਂ ਬਣਾਵਾਂਗੇ ਵੱਡੀ ਸਾਰੀ। ਧਿਆਨੀ ਧਿਆਨ ਕਰਦਾ ਕਰਦਾ ਧੇ ਹੋ ਜਾਂਦਾ ਹੈ। ਜਿਹਦਾ ਧਿਆਨ ਕਰੀਏ ਉਹਦੇ ਵਰਗੇ ਬਣੀਦਾ ਹੈ। ਜੇ ਬਾਜਾਂ ਵਾਲੇ ਨੂੰ ਪਿਆਰ ਕਰਾਂਗੇ, ਉਹਦੀ ਪਿਕਚਰ ਦਿਮਾਗ 'ਚ ਜਿਵੇਂ ਦੀ ਬਣੂ, ਫਿਰ ਉਹੇ ਜਿਹੇ ਹੌਲੀ ਹੌਲੀ ਅਸੀਂ ਵੀ ਬਣਾਂਗੇ। ਭਗਤ ਭਗਵਾਨ ਦਾ ਰੂਪ ਬਣਦਾ ਹੈ ਤੇ ਸਿੱਖ ਗੁਰੂ ਦਾ ਰੂਪ ਬਣਦਾ ਹੈ। ਸਿੱਖ ਗੁਰੂ ਦਾ ਰੂਪ ਬਣਦਾ ਹੈ, ਭਗਤ ਭਗਵਾਨ ਦਾ ਰੂਪ ਬਣਦਾ ਹੈ। ਤੇ ਜੇ ਕਲਗੀਧਰ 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 ਕਰਾਂਗੇ, ਉਹ ਦੁਨੀਆ ਕਹਿੰਦੀ ਰਾਂਝਾ ਰਾਂਝਾ ਕਰਦੀ ਨੀ, ਮੈਂ ਆਪੇ ਰਾਂਝਾ ਹੋਈ। ਕਲਗੀਆਂ ਵਾਲਾ ਕਲਗੀਆਂ ਵਾਲਾ ਕਰਦਾ, ਮੈਂ ਉਹਦਾ ਹੀ ਰੂਪ ਹੋਇਆ। ਤੇ ਉਹ ਜਿਹੜਾ ਰੂਪ ਹੈ, ਉਹ ਸਾਡੇ ਸਾਹਮਣੇ ਪਿਆਰ ਵਾਲਾ ਹੋਣਾ ਚਾਹੀਦਾ ਹੈ। ਸਾਡੇ 'ਚ ਤੇਰ ਮੇਰ ਬਹੁਤ ਹੈ, ਵੱਡ ਵਡਈਆ ਬਹੁਤ ਹੈ, ਕੁੱਟਣਾ ਮਾਰਨਾ ਬਹੁਤ ਹੈ, ਸਾੜ ਦਿਓ, ਮਾਰ ਦਿਓ, ਵੱਢ ਦਿਓ, ਟੱਕ ਦਿਓ, ਕੱਟ ਦਿਓ। ਬਾਰਡਰਾਂ ਤੇ ਰਹੇ ਆ, ਇਹੋ ਹੀ ਇਮੇਜ ਬਣੀ ਸਾਡੀ ਦਿਮਾਗਾਂ 'ਚ। ਤੇ ਕਲਗੀਧਰ ਸੱਚੇ ਪਾਤਸ਼ਾਹ ਦੀ ਪਿਆਰ ਦੀ ਮੂਰਤ ਸਾਡੇ ਹਿਰਦੇ ਵਿੱਚ ਵਸੇ ਤੇ ਅਸੀਂ ਆਪਣੇ ਸਿੱਖ ਉਹਨਾਂ ਦਾ ਧਿਆਨ ਧਰਦੇ ਧਰਦੇ ਆਪਣੇ ਗੁਰੂ ਵਰਗੇ ਬਣੀਏ, ਪਿਆਰ ਕਰਨਾ ਲੱਗੀਏ, ਸਿੱਖੀਏ ਵੀ ਕਿਵੇਂ ਪਿਆਰ ਕਰਦੇ ਸੀ। ਤੇ ਮੈਂ ਤੁਹਾਨੂੰ ਦੱਸਦਾ ਨਾ ਕਿ ਜਦੋਂ ਆਪਾਂ ਇਹ ਪੜ੍ਹਦੇ ਆ, ਤੈਨੂੰ ਲੋਕ ਝੌਰ ਕਹਿੰਦੇ ਆ। ਪਰਸੋਂ ਸੁਣਿਆ ਨਾ, ਪਿੰਡ 'ਚ ਤੈਨੂੰ ਕਹਿੰਦੇ ਝੌਰ ਹੈ, ਝੌਰ ਹੈ। ਮਹਾਰਾਜ ਨੇ ਅੰਮ੍ਰਿਤ ਛਕਾ ਕੇ ਕਿਹਾ, ਤੂੰ ਤੇ ਮੇਰਾ ਪਿਆਰਾ ਹੈ, ਮੇਰੇ ਪੰਜ ਪਿਆਰੇ। ਉੱਥੇ ਕੋਈ ਘਰ 'ਚ ਨਾਈ ਕਹਿੰਦੇ ਨੇ ਕਹੀ ਜਾਣ ਮੇਰਾ ਤੇ ਪਿਆਰਾ ਹੈ। ਪਹਿਲਾਂ ਛਕਾਉਂਦੇ ਐ, ਫਿਰ ਉਹਨਾਂ ਦੇ ਸਾਰਿਆਂ ਦੇ ਹੱਥੋਂ ਆਪ ਛਕਦੇ ਐ, ਇੱਕੋ ਬਾਟੇ ਦੇ ਵਿੱਚ ਛਕਦੇ ਐ। ਇਹ ਪ੍ਰੇਮ ਹੈ ਗੁਰਮੁਖੋ। ਪਾਤਸ਼ਾਹ ਦੀ ਪ੍ਰੇਮ ਦੀ ਇਮੇਜ ਬਣਾਈਏ। ਕਿਵੇਂ ਗੁਰੂ ਨਾਨਕ ਨੇ ਸਾਰੀ ਜ਼ਿੰਦਗੀ ਭਾਈ ਮਰਦਾਨੇ ਨੂੰ ਪਿਆਰ ਕੀਤਾ, ਕਿਵੇਂ ਗੁਰੂ ਨਾਨਕ ਨੇ ਲਾਲੋ ਨੂੰ ਪਿਆਰ ਕੀਤਾ, ਕਿਵੇਂ ਸਿੱਖਾਂ ਦੇ ਨਾਲ ਗਏ, ਸਿੱਖਾਂ ਦੇ ਘਰਾਂ 'ਚ ਜਾ ਜਾ ਕੇ ਕਿੰਨਾ ਪਿਆਰ ਉਹਨਾਂ ਨੇ ਸਿੱਖਾਂ ਦੇ ਅੰਦਰ ਭਰਿਆ। ਤੇ ਸਾਡੇ ਅੰਦਰ ਸਭ ਤੋਂ ਜਿਹੜੀ ਵੱਡੀ ਕਮੀ ਹੈ ਉਹ ਪਿਆਰ ਦੀ ਕਮੀ ਹੈ। ਨਫ਼ਰਤ ਭਰੀ ਹੋਈ ਹੈ, ਤੇਰ ਮੇਰ ਹੈ। ਮੈਂ ਨਿਹੰਗ ਸਿੰਘਾਂ ਵਾਲਾ ਅੰਮ੍ਰਿਤ ਛਕਿਆ, ਮੈਂ ਰਾੜਾ ਸਾਹਿਬ ਵਾਲਿਆਂ ਦਾ ਪ੍ਰੇਮੀ ਆ, ਮੈਂ ਨਾਨਕਸਰੀਆਂ ਦਾ ਪ੍ਰੇਮੀ ਆ, ਮੈਂ ਟਕਸਾਲ ਨਾਲ ਜੁੜਿਆ ਹੋਇਆ, ਮੈਂ ਮਸ਼ੀਨਰੀ ਕਾਲਜ ਚੋਂ ਪੜ੍ਹਿਆ ਹੋਇਆ, ਮੈਂ ਕੋਈ ਕੋ ਮੈਂ ਪਰਮੇਸ਼ਰ ਦਵਾਰ ਜਾਣ ਵਾਲਾ। ਸਾਡੇ ਅੰਦਰ ਤੇ ਧਰਮ ਦੇ ਨਾਂ ਤੇ ਫਿਰ ਤੇਰ ਮੇਰ ਵੜ ਗਈ। ਅਸੀਂ ਤੇ ਕਹਿੰਦੇ ਆ ਤੂੰ ਮੇਰੇ ਬਾਬੇ ਕੋਲੇ ਜਾਣਾ ਫਿਰ ਠੀਕ ਹੈ, ਜੇ ਦੂਜੇ ਬਾਬੇ ਕੋਲੇ ਜਾਣਾ ਤੂੰ ਮੇਰਾ ਕੁਝ ਨਹੀਂ ਲੱਗਦਾ। ਸਾਡੇ ਤੇ ਫਿਰ ਇਹੀ ਚੱਕਰ ਪੈ ਗਿਆ, ਜਿਹੜਿਆਂ ਚੱਕਰਾਂ ਚੋਂ ਕੱਢਿਆ ਸੀ ਫਿਰ ਫਿਰ ਚੱਕਰ ਉਹੀ ਪਿਆ ਪਿਆ। ਕੋਈ ਨਾਨਕਸਰ ਦਾ, ਕੋਈ ਰਾੜਾ ਸਾਹਿਬ ਦਾ, ਕੋਈ ਪਰਮੇਸ਼ਰ ਦਵਾਰ ਦਾ ਬਣਿਆ ਫਿਰਦਾ, ਗੁਰੂ ਦਾ ਕਿਹੜਾ ਹੈ? ਇਹ ਤੇ ਦਰਵਾਜ਼ੇ ਐ, ਵੜ ਜਾ ਨਾਨਕਸਰ ਦੇ ਦਰਵਾਜ਼ੇ ਰਾਹੀਂ ਤੇ ਪਹੁੰਚ ਤੇ ਕਲਗੀਆਂ ਵਾਲੇ ਨਾਲ ਪਿਆਰ ਤੇ ਕਰ, ਵੜ ਜਾ। ਇਹ ਤੇ ਗੇਟ ਹੈ, ਗੇਟ 'ਚ ਕਿਉਂ ਖੜਾ ਹੈ? ਗਾਂਹ ਲੰਘ ਨਾ ਹੁਣ। ਰਾੜਾ ਸਾਹਿਬ ਤੇ ਦਰਵਾਜ਼ਾ ਹੈ, ਜਾਣਾ ਤੇ ਗੁਰੂ ਨਾਨਕ ਦੀ ਗੋਦ 'ਚ ਹੈ। ਗੁਰੂ ਨਾਨਕ ਨੂੰ ਪਿਆਰ ਕਰਨਾ ਹੈ, ਪਿਆਰ ਸਿੱਖਣਾ ਹੈ, ਪ੍ਰੇਮੀ ਬਣਨਾ ਹੈ। ਪਰਮੇਸ਼ਰ ਦਵਾਰ ਤੇ ਰਾਹ ਹੈ, ਗੇਟ ਹੈ, ਬਸ ਇੱਕ ਗੇਟ ਤੇ ਨਾ ਖੜ ਜਾਈਂ, ਗੁਰੂ ਨਾਨਕ ਦਾ ਪ੍ਰੇਮੀ ਬਣੀ। ਗੁਰਮੁਖੋ, ਪ੍ਰੇਮੀ ਦਾ ਮਨ ਸ਼ਾਂਤ ਰਹਿੰਦਾ ਤੇ ਖੁਸ਼ ਰਹਿੰਦਾ। ਜਿਹੜਾ ਗੁਰੂ ਨਾਨਕ ਦਾ ਪ੍ਰੇਮੀ ਬਣੇ, ਕਲਗੀਆਂ ਵਾਲੇ ਦਾ ਪ੍ਰੇਮੀ ਬਣੇ, ਗੁਰੂ ਅਰਜਨ ਦਾ ਪ੍ਰੇਮੀ ਬਣੇ, ਕ੍ਰਿਸ਼ਨ ਦਾ ਪ੍ਰੇਮੀ ਬਣੇ, ਰਾਮ ਜੀ ਦਾ ਪ੍ਰੇਮੀ ਬਣੇ, ਉਹਦਾ ਮਨ ਸ਼ਾਂਤ ਰਹੇਗਾ। ਪਰ ਜੇ ਪ੍ਰੇਮੀ ਨਾ ਹੋਇਆ, ਮਨ ਨਹੀਂ ਸ਼ਾਂਤ ਹੋ ਸਕਦਾ। ਜਿੱਥੇ ਮਰਜ਼ੀ ਜਾ, ਪਰਮੇਸ਼ਰ ਦਵਾਰ ਹਰ ਰੋਜ਼ ਆ ਜਾਇਆ ਕਰੋ ਤਾਂ ਵੀ ਫਰਕ ਨਹੀਂ ਪੈਣਾ। ਜੇ ਤੂੰ ਗੁਰੂ ਨਾਨਕ ਦਾ ਪ੍ਰੇਮੀ ਨਾ ਬਣ ਸਕਿਆ, ਗੁਰੂ ਗੋਬਿੰਦ ਸਿੰਘ ਦਾ ਨਾ ਬਣਿਆ, ਤੂੰ ਗੁਰੂ ਗ੍ਰੰਥ ਸਾਹਿਬ ਦਾ ਕਿਸੇ ਦਾ ਤੈਨੂੰ ਪ੍ਰੇਮੀ ਬਣਨਾ ਪੈਣਾ। ਪ੍ਰੇਮ ਵਾਲਾ ਸ਼ਾਂਤ ਰਹਿੰਦਾ। ਮੁੰਡਾ ਕੋਈ ਲੜਕੀ ਕੋਈ ਬੱਚੇ ਕਿਸੇ ਨਾਲ ਪਿਆਰ ਜਿਹਾ ਪੈ ਗਿਆ ਨਾ, ਖੁਸ਼-ਖੁਸ਼ ਰਹਿਣ ਲੱਗ ਜਾਂਦਾ ਹੈ। ਜਿਹੜੇ ਪ੍ਰੇਮ ਵਿੱਚ ਪੈ ਜਾਂਦੇ ਨੇ ਨਾ ਗੁਰੂ ਸਾਹਿਬ ਦੇ ਵਿੱਚ, ਖੁਸ਼ ਰਹਿਣ ਲੱਗ ਜਾਂਦੇ ਨੇ। ਇਹ ਤੇ ਵਿਚਾਰੇ ਇਸ ਮਹੀਨੇ ਕੁ ਬਾਅਦ ਰੋਣ ਲੱਗ ਜਾਂਦੇ ਨੇ ਵੀ ਦੁਖੀ ਹੋ ਗਏ ਜੀ, ਹੁਣ ਚੱਲ ਛੱਡ, ਖੁਲਾਰਾ ਪੈ ਗਿਆ, ਲੜਾਈ ਪੈ ਗਈ, ਝਗੜਾ ਪੈ ਗਿਆ। ਪਰ ਸਤਿਗੁਰਾਂ ਦਾ ਜਿਹੜਾ ਪ੍ਰੇਮ ਹੈ, ਇਹ ਤੁਹਾਨੂੰ ਸ਼ਾਂਤ ਸੁਖੀ ਕਰਦਾ ਹੈ, ਆਨੰਦ 'ਚ ਰੱਖਦਾ ਤੁਹਾਨੂੰ। ਤੇ ਮੈਂ ਰਾਏਕੋਟ ਵੀ ਬੇਨਤੀ ਕੀਤੀ ਸੀ, ਪ੍ਰੇਮੀ ਬਣ ਗਏ ਆ ਇਹ ਵੇਖਣਾ। ਮੈਨੂੰ ਦਸ ਸਾਲ ਹੋ ਗਏ ਜਾਂਦਿਆਂ, ਮੈਂ ਪ੍ਰੇਮੀ ਵੀ ਬਣਿਆ ਗੁਰੂ ਸਾਹਿਬ ਦਾ। ਅੱਛਾ, ਜਿਹੜਾ ਪ੍ਰੇਮੀ ਹੁੰਦਾ ਜੀ, ਉਹਦਾ ਪ੍ਰੇਮ ਡੁੱਲ ਡੁੱਲ ਪੈਂਦਾ ਹੈ। ਉਹ ਗੁਰੂ ਨਾਨਕ ਦਾ ਪ੍ਰੇਮੀ ਹੋਏਗਾ ਨਾ ਜਿਹੜਾ, ਉਹ ਸਾਰਿਆਂ ਨੂੰ ਪ੍ਰੇਮ ਕਰੇਗਾ। ਜਿਹੜਾ ਗੁਰੂ ਸਾਹਿਬ ਦਾ ਪ੍ਰੇਮੀ ਹੋਊ, ਉਹ ਸਾਰਿਆਂ ਨੂੰ ਪ੍ਰੇਮ ਕਰੇਗਾ। ਵੈਰ ਨਹੀਂ ਹੁੰਦਾ, ਨਫ਼ਰਤ ਨਹੀਂ ਹੁੰਦੀ, ਤੇਰ ਮੇਰ ਨਹੀਂ ਹੁੰਦੀ, ਵੱਡਾ ਛੋਟਾ ਨਹੀਂ ਹੁੰਦਾ, ਕਾਲਾ ਗੋਰਾ ਨਹੀਂ ਹੁੰਦਾ, ਜਾਤਾਂ ਨਹੀਂ ਹੁੰਦੀਆਂ। ਇਹ ਤੇਰ ਮੇਰ ਦੂਰ ਤਾਂ ਹੋਣੀ ਹੈ ਜੇ ਪ੍ਰੇਮ ਬਣੇ। ਤੇ ਸਾਡੇ ਸਾਰਿਆਂ ਦੀ ਮੰਜ਼ਿਲ ਕੀ ਚਾਹੀਦੀ ਹੈ? ਮੈਂ ਫਿਰ ਤੁਹਾਨੂੰ ਸਾਰਿਆਂ ਨੂੰ ਪੁੱਛਦਾ, ਜਿਹੜੇ ਮਰਜ਼ੀ ਗੇਟ ਰਾਹੀਂ ਪਹੁੰਚ ਜਾ, ਪਰ ਪਹੁੰਚਣਾ ਕਿੱਥੇ ਹੈ ਭਲਾ? ਸਾਡੀ ਮੰਜ਼ਿਲ ਕੀ ਹੈ? ਪ੍ਰੇਮ। ਸਾਡੀ ਮੰਜ਼ਿਲ ਕੀ ਹੈ ਜੀ ਗੁਰਮੁਖੋ? ਪ੍ਰੇਮ। ਪ੍ਰੇਮ। ਅੱਛਾ, ਪ੍ਰੇਮ ਲਾਉਣਾ ਨਿਭਾਉਣਾ ਸੌਖਾ ਹੈ। ਜੋ ਤੋ ਪ੍ਰੇਮ ਖੇਲਣ ਕਾ ਲੈ ਕੇ, ਪ੍ਰੇਮ ਦੀ ਖੇਡ ਖੇਡਣੀ ਹੈ ਕਿ। ਹੁਣ ਆਪਣੇ ਵਰਗੇ ਪਤਾ ਕੀ ਸੋਚ ਰਹੇ ਆ? ਹਾਂ ਹਾਂ ਪ੍ਰੇਮੀ ਬਣ ਜਾਂਗੇ, ਖੇਡ ਪਈ ਹੈ ਕਿਤੇ ਪ੍ਰੇਮੀ ਬਣਨਾ। ਪ੍ਰੇਮੀ ਬਣਨ ਵਾਸਤੇ ਪਤਾ ਨਹੀਂ ਕਿੰਨੀ ਕੁ ਘਾਲਣਾ ਘਾਲਣੀ ਪੈਂਦੀ। ਜਿਨ੍ਹਾਂ ਦਾ ਮਨ ਪ੍ਰੇਮੀ ਨਹੀਂ ਸੀ ਬਣਦਾ, ਚਾਰ ਚਾਰ ਵਜੇ ਤਿੰਨ ਤਿੰਨ ਵਜੇ ਉੱਠ ਕੇ ਕਹਿੰਦੇ ਰਹੇ ਵਾਹਿਗੁਰੂ ਵਾਹਿਗੁਰੂ, ਬਣ ਜੇ ਓਏ ਪ੍ਰੇਮੀ ਕਿਤੇ ਬਣ ਜੇ। ਰੱਟੇ ਲਾ ਲਾ ਕੇ ਪ੍ਰੇਮੀ ਬਣਾਇਆ ਉਹਨਾਂ ਨੇ।
ਹਾਂਜੀ ਜ਼ਿਕਰੀਆ, ਇਸ ਵੀਡੀਓ ਦੇ ਵਿੱਚ ਬਾਈ ਰਣਜੀਤ ਸਿੰਘ ਢੱਡਰੀਆਂਵਾਲੇ ਗੱਲ ਕਰ ਰਹੇ ਸੀ ਕਿ ਇਮੈਜੀਨੇਸ਼ਨ ਦੀ, ਕਿ ਵੀ ਕਿਵੇਂ ਜਿਹੜਾ ਲਿਖਾਰੀ ਏ ਜਾਂ ਚਿੱਤਰਕਾਰ ਏ ਇੱਕ ਜਾਂ ਰਾਈਟਰ ਜਿਹਨੂੰ ਕਹਿੰਦੇ ਆਪਾਂ, ਕਿਸ ਤਰ੍ਹਾਂ ਬੰਦੇ ਦੇ ਦਿਮਾਗ ਦੇ ਅੰਦਰ ਤਸਵੀਰ ਬਣਾ ਦਿੰਦਾ।
ਦਿਮਾਗ ਦੀ ਤਖਲੀਕ ਨੂੰ ਤਸਵੀਰ 'ਚ ਬਦਲ ਦਿੰਦਾ,
ਹਾਂਜੀ, ਕਿਉਂਕਿ ਜਿਹੜਾ ਇਨਸਾਨ ਹੈ ਨਾ, ਉਹ ਕੋਈ ਤੈਨੂੰ ਦੱਸੇਗਾ ਨਾ ਯਾਰ ਉਹ ਫਲਾਣਾ ਬੰਦਾ ਬੜਾ ਗੰਦਾ ਈ, ਉਹਦਾ ਨੱਕ ਹੈ ਜਿਹਦਾ ਹੀ ਉਹ ਹੀ, ਤੇ ਤੇਰੇ ਅੰਦਰ ਫੌਰਨ ਉਹਦੀ ਇੱਕ ਤਸਵੀਰ, ਇਮੇਜ, ਤਸਵੀਰ ਬਣ ਜਾਏਗੀ, ਕੈਪਚਰ।
ਇਮੇਜ ਕੈਪਚਰ ਕਰ ਲੈਂਦਾ ਦਿਮਾਗ।
ਉਸ ਵੇਲੇ ਦਿਮਾਗ ਖੁਦ ਬਖੁਦ ਹੀ ਉਹਨੂੰ ਉਹਨਾਂ ਚੀਜ਼ਾਂ ਨਾਲ ਮਤਲਬ ਕਿ ਜੋੜਨਾ ਸ਼ੁਰੂ ਕਰ ਦਿੰਦਾ ਕਿ ਇਹ ਅੱਛਾ ਗੰਦੇ ਦਾ ਮਤਲਬ ਗੰਦਾ ਇਹ ਹੁੰਦਾ ਹੈ।
ਹੈ। ਅਛਾਈ ਦਾ ਮਤਲਬ ਇਹ ਅਛਾਈ ਹੈ। ਤੇ ਜਿਸ ਤਰ੍ਹਾਂ ਉਹ ਕਹਿ ਰਹੇ ਸੀ ਕਿ ਆਪਾਂ ਰਾਈਟਰ ਜਾਂ ਪ੍ਰਚਾਰਕ ਲੋਕ ਜਿਹੜੇ ਨੇ, ਉਹ ਮਤਲਬ ਕਿ ਅਛਾਈ ਨੂੰ ਇਸ ਤਰ੍ਹਾਂ ਪੇਸ਼ ਕਰਨ ਕਿ ਵੀ ਲੋਕਾਂ ਦੇ ਅੰਦਰ ਇੱਕ ਜ਼ਿਹਨ ਦੇ ਅੰਦਰ ਅਛਾਈ ਦੀ ਇੱਕ ਤਸਵੀਰ ਬਣ ਜਾਵੇ ਕਿ ਯਾਰ ਅੱਛਾ ਇਹ ਹੁੰਦਾ ਹੈ।
ਤਸਵੀਰ ਬਣ ਮੈਨੂੰ ਮੈਨੂੰ ਇਸ ਵੀਡੀਓ 'ਚ ਬਹੁਤ ਵਧੀਆ ਦੋਸਤੋ ਚੀਜ਼ ਲੱਗੀ, ਬਹੁਤ ਹੀ ਪਿਆਰੀ ਲੱਗੀ ਕਿ ਇਹਨਾਂ ਨੇ ਆਖਰੀ ਜ਼ਮਾਨ ਨਬੀ ਸਾਡੇ ਮੁਸਲਮਾਨ, ਮਤਲਬ ਕਿ ਨਬੀ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਉਹਨਾਂ ਦਾ ਜ਼ਿਕਰ ਕੀਤਾ।
ਹਾਂਜੀ, ਬਹੁਤ ਪਿਆਰਾ।
ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਉਹਨਾਂ ਨੇ ਨਾਮ ਬੜੇ ਪਿਆਰੇ, ਬੜੇ ਅਦਬ ਦੇ ਨਾਲ ਉਹਨਾਂ ਦਾ ਨਾਮ ਲਿਆ, ਜੋ ਕਿ ਬਹੁਤ ਹੀ ਅੱਛਾ ਲੱਗਾ ਦੋਸਤੋ, ਬਹੁਤ ਅੱਛਾ ਲੱਗਾ,
ਹਾਂਜੀ ਹਾਂਜੀ, ਜੇ ਕੋਈ ਕੋਈ ਵੀ ਪ੍ਰਚਾਰਕ ਹੈ, ਉਹ ਕਿਸੇ ਵੀ ਧਰਮ ਦਾ ਨਾ, ਜਦੋਂ ਦੂਸਰੇ ਧਰਮ ਦੀ ਗੱਲ ਕਰਦਾ ਜਾਂ ਉਹਦੇ ਜਿਹੜੇ ਲੀਡਰ ਜਾਂ ਜਿਹੜੇ ਉਹਨਾਂ ਦੇ ਪਹਿਲੇ ਗੁਜ਼ਰੇ ਹੁੰਦੇ ਨੇ ਜਿਸ
ਕਿਉਂਕਿ ਉਹਦੇ ਨਾਲ ਜਜ਼ਬਾਤ ਜੁੜੇ ਹੁੰਦੇ ਨੇ, ਬੰਦੇ ਦੀ ਫੀਲਿੰਗਸ ਹੁੰਦੀਆਂ ਨੇ, ਬੰਦੇ ਦਾ ਅਹਿਸਾਸ, ਪੂਰੀ ਮੁਹੱਬਤ, ਇੱਕ ਪਿਆਰ ਜੁੜਿਆ ਹੁੰਦਾ।
ਹਾਂਜੀ
ਤੇ ਫਿਰ ਜਦੋਂ ਕਿਸੇ ਦੂਸਰੇ ਦੇ ਮੂੰਹ ਮੂੰਹੋਂ ਸੁਣਦਾ, ਖਾਸ ਕਰ ਉਹ ਜਿਹੜਾ ਮੁਸਲਮ ਨਹੀਂ ਹੈਗਾ, ਯਾਨੀ ਕਿ ਗੈਰ ਮੁਸਲਮ ਸਿੱਖ ਜਿਹੜੇ ਨੇ, ਉਹਨਾਂ ਦੇ ਇੱਕ ਆਪਣਾ ਇੱਕ ਅਕੀਦਾ ਨਾ, ਤੇ ਲੇਕਿਨ ਉਹਨਾਂ ਨੇ ਜਦੋਂ ਨਾਮ ਲਿਆ ਨਾ, ਤੇ ਮੈਨੂੰ ਤੇ ਬਹੁਤ ਅੱਛਾ ਲੱਗਾ ਤੇ ਮੈਂ ਬੜੇ ਗੌਰ ਦੇ ਨਾਲ ਸੁਣਦਾ ਪਿਆ ਸੀ ਇਸ ਵੀਡੀਓ ਨੂੰ।
ਹਾਂਜੀ ਹਾਂਜੀ ਹਾਂ ਹਾਂਜੀ ਹੂੰ ਹਾਂਜੀ, ਤੇ ਬਾਕੀ ਇਹ ਗੱਲ ਕੀਤੀ ਕਿ ਜਿਵੇਂ ਹੁਣ ਅੱਲਾ ਦੇ ਨਬੀ ਦਾ ਕਰਦੇ ਨੇ ਕਿ ਉਹ ਜਿਵੇਂ ਉਹਨਾਂ ਦੀ ਅੱਛਾਈ ਬਿਆਨ ਕੀਤੀ ਜਾਂਦੀ, ਉਹਨਾਂ ਦਾ ਜਿਵੇਂ ਇਮੇਜ ਹੈ। ਇਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਨਾ ਉਹਨਾਂ ਦੀਆਂ ਅੱਛੀਆਂ ਚੀਜ਼ਾਂ ਪੇਸ਼ ਕੀਤੀਆਂ ਜਾਣ ਲੋਕਾਂ ਨਾਲ ਉਹਨਾਂ ਦੀਆਂ ਤਸਵੀਰ।
ਲੋਕਾਂ ਨਾਲ, ਹਾਂ,
ਹੁਣ ਦੇਖੋ ਨਾ ਕਿ ਆਪਾਂ ਜ਼ਿਕਰੀਆ ਗੁਰੂ ਨਾਨਕ ਦੀ ਪਿੱਛੇ ਜੇ ਗੁਰੂ ਨਾਨਕ ਜੀ ਦੀ ਪਿੱਛੇ ਜੇ ਇੱਕ ਬੜਾ ਰੌਲਾ ਚੱਲਿਆ ਸੀ ਕਿ ਜੀ ਜਿਹੜੀ ਇਹਨਾਂ ਦੀ ਫੋਟੋ ਬਣਾਈ ਗਈ ਹੈ ਨਾ, ਉਹ ਸਹੀ ਨਹੀਂ ਹੈ।
ਉਹ ਸਹੀ ਨਹੀਂ ਗੀ ਕਹਿੰਦੇ ਸੀ।
ਬਾਈ ਰਣਜੀਤ ਸਿੰਘ ਢੱਡਰੀਆਂਵਾਲੇ ਨੇ ਵੀ ਉਸ ਮੌਜ਼ੂ 'ਤੇ ਗੱਲ ਕੀਤੀ ਸੀ ਕਿ ਵੀ ਉਹਨਾਂ ਦੀ ਤਸਵੀਰ ਬਣਾਓ ਐਸੀ। ਇਹਨਾਂ ਦੀ ਇੱਕ ਨਜ਼ਮ ਸੀ ਕਿ ਉਹ ਜਿਵੇਂ ਜ਼ਿਮੀਂਦਾਰਾ ਕਰਦੇ ਸੀ ਜਾਂ ਮਾਲ ਚਰਾਉਂਦੇ ਸੀ ਜਾਂ ਹੱਸਦੇ ਸੀ, ਹੱਸਦੇ ਇੱਕ ਫੋਟੋ ਬਣਾਓ ਗੁਰੂ ਹੱਸਦੇ ਦੀ।
ਹਾਂਜੀ ਹਾਂਜੀ।
ਆਪਾਂ ਉਹ ਕਵਿਤਾ ਸੁਣੀ ਸੀ, ਉਹ ਚੈਨਲ 'ਤੇ ਮੌਜੂਦ ਹੈ, ਅਤੇ ਅਗਰ ਦੋਸਤਾਂ ਨੇ ਦੇਖਣੀ ਹੋਵੇ ਤਾਂ ਚੈਨਲ ਥੋੜ੍ਹਾ ਸਕਰੋਲ ਕਰੋਗੇ, ਥੱਲੇ ਜਾ ਕੇ ਬਾਈ ਰਣਜੀਤ ਸਿੰਘ ਢੱਡਰੀਆਂਵਾਲੇ ਦੀ ਉਹ ਵੀਡੀਓ ਆਏਗੀ। ਬਾਕੀ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ, ਬਖੂਬੀ ਸਮਝੇ ਹੋਣਗੇ ਕਿ ਕੀ ਗੱਲ ਉਹ ਕਰਨਾ ਚਾਹ ਰਹੇ ਸੀ। ਅਤੇ ਸਾਨੂੰ ਦਿਓ ਇਜਾਜ਼ਤ, ਅਸੀਂ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਅਤੇ ਇਸ ਵੀਡੀਓ ਨੂੰ ਦੋਸਤਾਂ ਯਾਰਾਂ ਨਾਲ ਜ਼ਰੂਰ ਸ਼ੇਅਰ ਕਰਿਆ ਜੇ। ਅੱਲਾ।
ਅੱਲਾਹ ਨਿਗਹਿਬਾਨ।